ਝੂਠੇ ਵਾਅਦੇ ਕਰਦੇ ਆ, ਵੋਟਾਂ ਲਈਆਂ ਖਿਸਕ ਗਏ। ਮੈਂ ਤਾਂ ਕਹਿੰਦਾ ਅਸੀਂ ਗੁਲਾਮ ਨਾਲੋਂ ਭੈੜੇ ਆ। ਮੈਂ ਆਜ਼ਾਦੀ ਦੇਖੀ ਆ, ਮੈਂ ਆਜ਼ਾਦੀ ਦੇਖੀ ਆ। ਮੈਂ 8 ਸਾਲ ਦਾ ਸੀ ਉਸ ਵੇਲੇ 1947 ਚ, ਲੇਕਿਨ ਲੋਕਾਂ ਨੂੰ ਡਰ ਹੁੰਦਾ ਸੀ। ਹੁਣ ਸ਼ਰੇਆਮ ਬੰਦੂਕਾਂ ਚੱਲਦੀਆਂ, ਸ਼ਰੇਆਮ ਕੱਟ ਕੇ ਆ ਜਾਂਦੇ ਆ। ਮੈਂ ਵਾਹਿਗੁਰੂ ਨੂੰ ਪ੍ਰਾਰਥਨਾ ਕਰਦਾ, ਉਹ ਲੀਡਰੋ ਕੁਛ ਅਕਲ ਕਰੋ, ਲੋਕਾਂ ਨੂੰ ਮਤ ਲੁੱਟੋ। ਜਿਹੜੇ ਵੀ ਆਦਮੀ ਹੇਰਾਫੇਰੀ ਕਰਦੇ ਆ, ਉਹਨਾਂ ਨੂੰ ਤਾਂ ਪਾਰਕ ਦੇ ਵਿੱਚ ਖੜੇ ਕਰਕੇ ਬੇਇੱਜ਼ਤੀ ਕਰਨੀ ਚਾਹੀਦੀ ਹੈ।
ਸਾਨੂੰ ਕੋਈ ਤੁਹਾਡੀ ਆਟਾ ਦਾਲ ਕੋਈ ਫ੍ਰੀ ਨਹੀਂ ਚਾਹੀਦਾ, ਨਾ ਸਾਨੂੰ ਕੋਈ ਬਿਜਲੀ ਫ੍ਰੀ ਚਾਹੀਦੀ ਹੈ। ਸਾਨੂੰ ਨਾ ਜਿਹੜੀ ਮੰਗਤਾ ਪੁਣੀ ਦੇ ਇਹ ਪਿੱਛਾ ਛੁਡਾਓ। ਆਹ ਲੋਕਾਂ ਭਿਖਾਰੀ ਨੂੰ ਬਣਾਓ ਕਿ 80 ਕਰੋੜ ਲੋਕਾਂ ਨੂੰ ਆਟਾ ਦੇ ਰਹੇ ਹਾਂ, ਦਾਲ ਫ੍ਰੀ ਦੇ ਰਹੇ ਹਾਂ, ਇਹ ਨਾ ਦਿਓ ਸਾਨੂੰ। ਇਹ ਤਾਂ ਸਾਡੀ ਜਿਹੜੀ ਸੋਚ ਹੈ, ਅਸੀਂ ਭਿਖਾਰੀ ਕਦੇ ਭਿਖਾਰੀ ਸੋਚ ਕਰ ਰਹੇ ਸਾਡੀ। ਸਾਨੂੰ ਭਿਖਾਰੀ ਪੁਣੀ ਚੋਂ ਕੱਢ ਕੇ ਸਾਡੀ ਇੱਕ ਸਿਹਤ, ਇੱਕ ਐਜੂਕੇਸ਼ਨ ਦਾ ਸਾਨੂੰ ਕਿਉਂ, ਇਹੀ ਮੇਰੀ ਮੇਨ ਡਿਮਾਂਡ ਇਹੀ ਹੈ ਬਸ। ਦੇਖੋ ਇਹ ਨਸ਼ਾ ਤਾਂ ਦੇਖੋ ਘਰ ਘਰ ਹੈਗਾ ਜੀ, ਇਹਦੇ ਕੋਈ ਦੋ ਰਾਏ ਨਹੀਂ ਹੈਗੀ ਹੈ। ਮੈਂ ਹੁਣ ਦਿਖਾ ਦੇਣਾ ਸਾਡੇ ਸਾਰੇ ਮੁਹੱਲੇ 'ਚ ਨਸ਼ਾ ਕਿੱਥੇ ਨਹੀਂ ਹੈਗਾ। ਇਹ ਨਸ਼ਾ ਤਾਂ ਜੇ ਸਰਕਾਰਾਂ ਮਨ ਸਾਫ਼ ਕਰ ਲੈਣ ਨਾ, ਨਸ਼ਾ ਤਾਂ ਘੰਟੇ ਸਾਫ਼ ਹੋ ਸਕਦਾ ਹੈਗਾ।
ਸਤਿ ਸ਼੍ਰੀ ਅਕਾਲ ਜੀ, Puadh TV Punjabi ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਕੁਲਬੀਰ ਰਾਹੀ। ਲੋਕ ਸਭਾ ਚੋਣਾਂ ਦਾ ਬਿਗੁਲ ਵੱਜ ਚੁੱਕਿਆ ਤੇ ਵੱਖ-ਵੱਖ ਸੂਬਿਆਂ ਦੇ ਵਿੱਚ ਚੋਣ ਜਿਹੜੇ ਨੇ ਉਹ ਹੋ ਰਹੇ ਨੇ ਤੇ ਲੁਧਿਆਣਾ ਦੀ ਗੱਲ ਕਰੀਏ ਤੇ ਲੁਧਿਆਣਾ ਸਮੇਤ ਪੰਜਾਬ ਦੇ ਵਿੱਚ ਜੋ ਹੈ 1 ਜੂਨ ਨੂੰ ਜੋ ਹੈ ਮਤਦਾਨ ਹੋਣਾ ਹੈ। ਉਸ ਨੂੰ ਲੈ ਕੇ ਕਾਫੀ ਜਿਹੜੇ ਪਾਰਟੀਆਂ ਨੇ ਉਹ ਆਪਣੀਆਂ ਤਿਆਰੀਆਂ ਕਰ ਰਹੇ ਨੇ, ਰੈਲੀਆਂ ਕਰ ਰਹੇ ਨੇ ਤੇ ਗਲੀ ਮੁਹੱਲਿਆਂ ਵਿੱਚ ਜਾ ਕੇ ਮੀਟਿੰਗ ਵੀ ਕਰ ਰਹੇ ਨੇ। ਲੁਧਿਆਣਾ ਲੋਕ ਸਭਾ ਦੀ ਗੱਲ ਕਰੀਏ ਤੇ ਇੱਥੇ ਬੀਜੇਪੀ ਵੱਲੋਂ ਜੋ ਹੈ ਐਤਕੀ ਪਿਛਲੇ ਦੋ ਵਾਰੀ ਐਮਪੀ ਰਹਿ ਚੁੱਕੇ ਬਿੱਟੂ ਜਿਹੜੇ ਨੇ, ਰਵਨੀਤ ਬਿੱਟੂ, ਉਹ ਕੈਂਡੀਡੇਟ ਨੇ। ਕਾਂਗਰਸ ਦੀ ਗੱਲ ਕਰੀਏ ਤੇ raja warring ਜਿਹੜੇ ਨੇ ਉਹ ਮੈਦਾਨ ਵਿੱਚ ਉਤਰ ਚੁੱਕੇ ਨੇ। ਆਮ ਆਦਮੀ ਪਾਰਟੀ ਦੀ ਗੱਲ ਕਰੀਏ ਤੇ ਜਿਹੜੇ ਹਲਕਾ ਸੈਂਟਰ ਲੁਧਿਆਣਾ ਦੇ ਐਮਐਲਏ ਨੇ ਅਸ਼ੋਕ ਪਰਾਸ਼ਰ ਪੱਪੀ, ਉਹ ਜੋ ਹੈ ਐਮਪੀ ਦਾ ਚੁਣਾਵ ਲੜਨਗੇ ਤੇ ਇਸ ਦੇ ਇਲਾਵਾ akali dal ਤੋਂ ਰਣਜੀਤ ਸਿੰਘ ਢਿੱਲੋਂ ਮੈਦਾਨ ਵਿੱਚ ਨੇ। ਲੁਧਿਆਣਾ ਦੇ ਲੋਕ ਕਿਸ ਤਰ੍ਹਾਂ ਦਾ ਜੋ ਹੈ ਇਸ ਵਾਰ ਮਨ ਬਣਾ ਚੁੱਕੇ ਨੇ, ਕਿਸ ਨੂੰ ਵੋਟ ਪਾ ਕੇ ਜੋ ਹੈ ਲੋਕ ਸਭਾ ਵਿੱਚ ਭੇਜਣਗੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ, ਜਾਣਾਂਗੇ ਉਹਨਾਂ ਦੇ ਮਨ ਦੇ ਵਿੱਚ ਕੀ ਚੱਲ ਰਿਹਾ ਹੈ। ਹਲਕਾ ਸੈਂਟਰ ਦੇ ਇੱਕ ਪਾਰਕ ਦੇ ਵਿੱਚ ਅਸੀਂ ਮੌਜੂਦ ਹਾਂ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਕਾਫੀ ਜਿਹੜੇ ਬਜ਼ੁਰਗ ਤੇ ਭਰਾ ਜਿਹੜੇ ਇੱਥੇ ਬੈਠੇ ਹੋਏ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕੀ ਉਹਨਾਂ ਦੇ ਮਨ ਵਿੱਚ ਐਤਕੀ ਚੋਣਾਂ ਨੂੰ ਲੈ ਕੇ। ਸਵਾਗਤ ਹੈ ਜੀ। ਪਹਿਲਾਂ ਕੀ ਨਾਮ ਜੀ ਆਪਣਾ?
ਮੈਂ ਐਕਸ ਸੂਬੇਦਾਰ ਜਰਨੈਲ ਸਿੰਘ। ਤੇ
ਜਿੱਦਾਂ ਤੇਰੇ ਕੋਲ ਲੋਕ ਸਭਾ ਚੋਣਾਂ ਆ ਗਈਆਂ ਨੇ ਤੇ ਕਾਂਗਰਸ ਤੋਂ raja warring ਨੇ, ਬਿੱਟੂ ਜੀ ਨੇ ਤੇ ਆਪਣੇ ਪੱਪੀ ਜੀ ਨੇ ਹਲਕੇ ਦੇ ਤੁਹਾਡੇ, ਤੇ ਹੋਰ ਜਿਹੜਾ ਰਣਜੀਤ ਸਿੰਘ ਢਿੱਲੋਂ ਨੇ, ਕਿੱਦਾਂ ਦੇਖ ਰਹੇ ਹੋ ਇਹਨਾਂ ਦੇ ਪੁਰਾਣੇ ਕੰਮਾਂ ਨੂੰ ਲੈ ਕੇ ਕਿ ਕਿਸ ਨੂੰ ਐਤਕੀ ਜਿਹੜਾ ਤੁਸੀਂ ਚਾਹੋਗੇ ਕਿ ਲੋਕ ਸਭਾ ਵਿੱਚ ਜਾਣ?
ਇਹ ਸਾਰੇ ਹੀ ਤਾਂ ਕਾਂਗਰਸ ਦੇ ਵਿੱਚੋਂ ਆਏ ਹੋਏ ਨੇ, ਕੋਈ ਇੱਧਰ ਚਲਿਆ ਗਿਆ, ਕੋਈ ਉੱਧਰ ਚਲਿਆ ਗਿਆ। ਬਸ ਕੰਮ ਤਾਂ ਕਿਸੇ ਨੇ ਕੀਤਾ ਹੀ ਨਹੀਂ ਹੈਗਾ, ਗੱਲਾਂ ਬਾਤਾਂ ਹੀ ਨੇਗੀਆਂ।
ਨਹੀਂ, ਰਣਜੀਤ ਸਿੰਘ ਢਿੱਲੋਂ ਤਾਂ ਅਕਾਲੀ ਤੋਂ ਸ਼ੁਰੂ ਤੋਂ।
ਉਹ ਤਾਂ ਅਕਾਲੀ ਨੇ, ਅਕਾਲੀਆਂ ਦੀ ਤਾਂ ਰਾਜ ਹੀ ਹੈ ਨਹੀਂ ਹੁਣ। ਠੀਕ ਹੈ ਜੀ।
ਨਹੀਂ, ਰਾਜ ਹੈ ਨਹੀਂ, ਲੇਕਿਨ ਐਮਪੀ ਤੇ ਬਣਾ ਸਕਦੇ।
ਹਾਂ, ਐਮਪੀ ਤਾਂ ਬਣ ਸਕਦਾ ਹੈ, ਬਣੇਗਾ, ਜੇ ਵੋਟਾਂ ਪੈਣਗੀਆਂ ਤਾਂ ਹੀ ਬਣੂਗਾ।
ਕੀ ਲੱਗ ਰਿਹਾ ਉਹਨਾਂ ਨੂੰ ਵੋਟਾਂ ਪੈਣਗੀਆਂ?
ਇਹ ਤਾਂ ਹੁਣ ਦੇਖੋ ਪਬਲਿਕ ਦੇ ਆਪਣੇ ਆਪ ਵਿਊ ਨੇਗੇ, ਕੋਈ ਕਿਸੇ ਨੂੰ ਪਾਊਗਾ, ਕੋਈ ਕਿਸੇ ਨੂੰ ਪਾਊਗਾ, ਠੀਕ ਹੈ ਕਿ ਨਹੀਂ? ਜਿਹਦੇ ਕੋਈ ਨਜ਼ਦੀਕੀ ਹੈਗਾ ਉਹਨਾਂ ਨੂੰ ਹੀ ਵੋਟਾਂ ਪਾਉਣੀਆਂ ਨੇ ਅਗਲਿਆਂ ਨੇ। ਹਾਂਜੀ। ਨੰਬਰ 2, ਜਿਹੜੇ ਹੁਣ ਇਹ ਸਾਰੇ ਇਕੱਠੇ ਹੋਏ ਨੇਗੇ, ਇਹ ਸਾਰੇ ਹੀ ਤਕੜੇ ਆਦਮੀ ਨੇ।
ਛਵੀ ਵੀ ਇੱਕ ਜੀ
ਹੁਣ ਵੋਟਾਂ ਪੈਣਗੀਆਂ, ਇਹ ਪਤਾ ਨਹੀਂ ਕੌਣ ਜਿੱਤੂਗਾ, ਥੋੜ੍ਹੀਆਂ ਵੋਟਾਂ ਤੇ ਹੀ ਜਿੱਤੂ ਜਿਹਦੀ ਜਿੱਤ ਹੋਊਗੀ।
ਕੜਾ ਮੁਕਾਬਲਾ ਹੈ।
ਮੁਕਾਬਲਾ ਬਹੁਤ ਤਕੜਾ ਹੋਊਗਾ। ਹਾਂਜੀ।
ਅੰਕਲ, ਤੁਸੀਂ ਕੀ ਕਹਿਣਾ ਚਾਹੋਗੇ, ਕਿਹੜਾ ਕੈਂਡੀਡੇਟ ਤੁਹਾਨੂੰ ਵਧੀਆ ਲੱਗ ਰਿਹਾ ਜੀ? ਤੁਸੀਂ ਦੱਸੋ ਭਾਜੀ।
ਦੇਖੋ, ਸਾਰੇ ਆਪਣੀ ਆਪਣੀ ਜਗ੍ਹਾ ਸਾਰੇ ਠੀਕ ਹੈਗੇ ਆ, ਅਸੀਂ ਕਿਸੇ ਨੂੰ ਗਲਤ ਨਹੀਂ ਕਹਿ ਸਕਦੇ ਹੈਗੇ। ਆਪਣੀ ਜਗ੍ਹਾ ਸਾਡਾ ਢਿੱਲੋਂ ਸਾਹਿਬ ਠੀਕ ਨੇ, ਪੱਪੀ ਵੀ ਠੀਕ ਨੇ, ਡਾਵਰ ਵੀ ਠੀਕ ਨੇ। ਦੇਖੋ, ਪਬਲਿਕ ਤਾਂ ਆਉਂਦਾ ਬਈ ਆਪਣੇ ਜਿਹੜੇ ਮੇਨ ਕੰਮ ਹੁੰਦੇ ਆ। ਪਬਲਿਕ ਕੀ ਚਾਹੁੰਦੀ? ਪਬਲਿਕ ਚਾਹੁੰਦੀ ਹੈ ਕਿ ਸਾਡੀ ਸੜਕਾਂ ਸਹੀ ਹੋਣ, ਹੈਂ, ਕੋਈ ਸੀਵਰੇਜ ਪ੍ਰਣਾਲੀ ਠੀਕ ਹੋਵੇ, ਹੈਂ। ਮੇਨ ਚਾਹੀਦਾ ਮੁੱਦਾ, ਮੈਂ ਤੇ ਜਿਹੜੇ ਮੇਰੀ ਆਪਣੀ ਰਾਏ ਹੈਗੀ ਹੈ, ਸਾਨੂੰ ਕੁਛ ਨਾ ਫ੍ਰੀ ਦੇਵੇ ਗੌਰਮੈਂਟ, ਕੁਛ ਵੀ ਨਾ ਫ੍ਰੀ ਦੇਵੇ, ਅਸੀਂ ਪੇ ਕਰਨ ਨੂੰ ਤਿਆਰ ਬੈਠੇ ਹਾਂ। ਸਿਰਫ ਇੱਕ ਸਾਡੀ ਐਜੂਕੇਸ਼ਨ ਬੱਚਿਆਂ ਦੀ, ਇੱਕ ਹੈਲਥ ਦਾ ਕਰ ਦਿਓ, ਸਾਡੇ ਕੋਲ ਜੋ ਟੈਕਸ ਬਣਦਾ ਲਵੋ। ਜਿਹੜੀ ਮੇਨ ਗੱਲ ਹੈ, ਸਾਨੂੰ ਨਾ ਜਿਹੜੀ ਮੰਗਤਾ ਪੁਣੀ ਦੇ ਇਹ ਪਿੱਛਾ ਛੁਡਾਓ। ਆਹ ਲੋਕਾਂ ਭਿਖਾਰੀ ਨੂੰ ਬਣਾਓ ਕਿ 80 ਕਰੋੜ ਲੋਕਾਂ ਨੂੰ ਆਟਾ ਦੇ ਰਹੇ ਹਾਂ, ਦਾਲ ਫਰੀ ਦੇ ਰਹੇ ਹਾਂ, ਇਹ ਨਾ ਦਿਓ ਸਾਨੂੰ। ਇਹ ਤਾਂ ਸਾਡੀ ਜਿਹੜੀ ਸੋਚ ਹੈ, ਅਸੀਂ ਭਿਖਾਰੀ ਕਦੇ ਭਿਖਾਰੀ ਸੋਚ ਕਰ ਰਹੇ। ਸਾਨੂੰ ਭਿਖਾਰੀ ਪੁਣੀ ਕੱਢ ਕੇ ਸਾਡੀ ਇੱਕ ਸਿਹਤ, ਇੱਕ ਐਜੂਕੇਸ਼ਨ ਦਾ ਸਾਨੂੰ ਕਹੋ, ਇਹੀ ਮੇਰੀ ਮੇਨ ਡਿਮਾਂਡ ਇਹੀ ਹੈ ਬਸ। ਸਾਨੂੰ ਕਿਸੇ ਵਾਅਦੇ ਨਾਲ ਕੋਈ ਮਤਲਬ ਨਹੀਂ ਗਾ।
ਨਹੀਂ, ਮੇਰੀ ਗੱਲ,
ਮੈਂ ਤਾਂ ਤੁਹਾਨੂੰ ਮੇਨ ਆਪਣੀ ਗੱਲ ਦੱਸੀ ਹੈ, ਇਹ ਵਾਅਦੇ ਤਾਂ ਜਿਵੇਂ ਬਸ ਹਵਾ 'ਚ ਹੀ ਰਹਿੰਦੇ ਸਾਰਿਆਂ ਦੇ ਹੀ। ਭਾਈ ਮੇਨ ਮੁੱਦੇ ਦੇ ਦੋ ਹੈ ਸਾਡੇ ਆ ਕਹਿੰਦੇ ਡਿਮਾਂਡ ਹੈਗੀ ਸਾਡੀਆਂ ਬਈ, ਇੱਕ ਬੱਚਿਆਂ ਦੀ ਪੜ੍ਹਾਈ ਦਾ, ਇੱਕ ਇਹ ਜਿਹੜੀ ਸਾਡੀ ਹੈਲਥ ਦਾ ਕਰ ਦਿਓ। ਸਾਨੂੰ ਕੋਈ ਤੁਹਾਡੀ ਆਟਾ ਦਾਲ ਕੋਈ ਫ੍ਰੀ ਨਹੀਂ ਚਾਹੀਦਾ, ਨਾ ਸਾਨੂੰ ਕੋਈ ਬਿਜਲੀ ਫ੍ਰੀ ਚਾਹੀਦੀ ਹੈ। Thank you.
ਨਸ਼ਾ ਖਤਮ ਕਰਨ ਦੀ ਵੀ ਗੱਲ ਆਖੀ ਸੀ ਕੀਤੀ ਸਰਕਾਰ ਨੇ, ਆਪ ਨੇ, ਕਿੱਦਾਂ ਦੇਖ ਰਹੇ ਹੋ ਕਿ ਨਸ਼ੇ ਖਤਮ ਹੋ ਰਹੇ ਨੇ?
ਦੇਖੋ, ਇਹ ਨਸ਼ਾ ਤਾਂ ਦੇਖੋ ਘਰ ਘਰ ਹੈਗਾ ਜੀ, ਇਹਦੇ ਕੋਈ ਦੋ ਰਾਏ ਨਹੀਂ ਹੈਗੀ ਹੈ। ਮੈਂ ਹੁਣ ਦਿਖਾ ਦੇਣਾ ਸਾਡੇ ਸਾਰੇ ਮੁਹੱਲੇ 'ਚ ਨਸ਼ਾ ਕਿੱਥੇ ਨਹੀਂ ਹੈਗਾ। ਇਹ ਨਸ਼ਾ ਤਾਂ ਜੇ ਸਰਕਾਰਾਂ ਮਨ ਸਾਫ਼ ਕਰ ਲੈਣ ਨਾ, ਨਸ਼ਾ ਤਾਂ ਘੰਟੇ ਸਾਫ਼ ਹੋ ਸਕਦਾ ਹੈਗਾ। ਸਾਰੇ ਪਤਾ ਹੁੰਦਾ ਹੈ ਵੀ ਨਸ਼ਾ ਕਿਹਨੂੰ ਪਤਾ ਹੁੰਦਾ, ਲੀਡਰ ਪਤਾ ਨਹੀਂ ਨਸ਼ਾ ਤੇ ਕਿੱਥੇ ਵਿਕਦਾ, ਨਸ਼ਾ ਕਿੱਥੋਂ ਮਿਲਦਾ ਪਿਆ, ਸਭ ਪਤਾ ਹੁੰਦਾ। ਇਹ ਜੇ ਮਨ ਸਾਫ਼ ਕਰਨਗੇ ਤਾਂ ਹੀ ਕੰਮ ਹੋ ਸਕਦਾ ਹੈਗਾ।
ਤੇ ਜਨਾਨੀਆਂ ਕਹਿ ਰਹੀਆਂ ਸਾਨੂੰ 1000 ਰੁਪਏ ਨਹੀਂ ਮਿਲੇ, ਵਾਅਦਾ ਕੀਤਾ ਸੀ।
ਇਹਦੇ ਬਾਰੇ ਮੈਂ ਕੁਛ ਨਹੀਂ ਕਹਿੰਦਾ। ਅਸੀਂ ਕਹਿੰਦੇ, ਮੈਂ ਫਿਰ ਉਹ ਕਹਿੰਦਾ, ਉਹ ਸਾਨੂੰ ਮੰਗਤੇ ਨਾ ਬਣਾਓ ਯਾਰ, ਰੱਬ ਦਾ ਵਾਸਤਾ, ਸਾਨੂੰ ਮੰਗਤੇ ਨਾ ਬਣਾਓ। ਸਾਡੀ ਤੁਸੀਂ ਬੱਚਿਆਂ ਦੀ ਐਜੂਕੇਸ਼ਨ ਤੇ ਸਿਹਤ ਸੋਚੋ। ਇਹ ਸਾਨੂੰ 1000 ਰੁਪਏ ਕੀ ਕਰਨਾ, 1000 ਰੁਪਏ ਮਹੀਨੇ ਦਾ ਕਾਹਦਾ ਕਰਨਾ? ਮੈਂ ਤਾਂ ਕਹਿੰਦਾ ਬੱਸਾਂ ਦੀ ਜਿਹੜੀ ਟਿਕਟ ਹੈ ਉਹ ਵੀ ਲਾਓ ਜਨਾਨੀ ਨੂੰ, ਉਹ ਵੀ ਮੈਂ ਕਹਿੰਦਾ ਉਹ ਵੀ ਨਹੀਂ ਚਾਹੀਦੀ ਹੈਗੀ।
ਤੁਸੀਂ ਬਿਜਲੀ ਫ੍ਰੀ ਕੀਤੀ।
ਫ੍ਰੀ ਦਾ ਤਾਂ ਸਾਨੂੰ ਭਾੜਾ ਪਰੇ ਕਰ ਦਿਓ ਤੁਸੀਂ, ਇੱਕ ਸਿਹਤ ਇੱਕ ਪੜ੍ਹਾਈ ਦਾ ਕਰੋ। ਮੇਨ ਚੀਜ਼ ਜਿਹੜੀ ਸਾਡਾ ਜੇ ਦੇਸ਼ ਸੁਧਰ ਜਾਏਗਾ, ਸਾਡੇ ਬੱਚੇ ਭਵਿੱਖ ਹੈ, ਇਹ ਦੋ ਚੀਜ਼ਾਂ ਦਾ ਹੈਗਾ ਬਸ।
ਸਰਕਾਰ ਕਾਹਦੀ ਆ ਜਿੱਥੇ ਪਬਲਿਕ ਨੂੰ ਕੋਈ ਫੈਸਿਲਿਟੀ ਨਹੀਂ ਮਿਲਦੀ? ਮੈਂ ਤਾਂ ਕਹਿੰਦਾ ਅਸੀਂ ਗੁਲਾਮ ਨਾਲੋਂ ਭੈੜੇ ਆ। ਮੈਂ ਆਜ਼ਾਦੀ ਦੇਖੀ ਆ, ਮੈਂ ਆਜ਼ਾਦੀ ਦੇਖੀ ਆ। ਮੈਂ 8 ਸਾਲ ਦਾ ਸੀ ਉਸ ਵੇਲੇ 1947 ਚ, ਲੇਕਿਨ ਲੋਕਾਂ ਨੂੰ ਡਰ ਹੁੰਦਾ ਸੀ। ਹੁਣ ਸ਼ਰੇਆਮ ਬੰਦੂਕਾਂ ਚੱਲਦੀਆਂ, ਸ਼ਰੇਆਮ ਕੱਟ ਕੇ ਆ ਜਾਂਦੇ ਆ। ਮੈਂ ਵਾਹਿਗੁਰੂ ਨੂੰ ਪ੍ਰਾਰਥਨਾ ਕਰਦਾ, ਉਹ ਲੀਡਰੋ ਕੁਛ ਅਕਲ ਕਰੋ, ਲੋਕਾਂ ਨੂੰ ਮਤ ਲੁੱਟੋ। ਜਿਹੜੇ ਵੀ ਆਦਮੀ ਹੇਰਾਫੇਰੀ ਕਰਦੇ ਆ, ਉਹਨਾਂ ਨੂੰ ਤਾਂ ਪਾਰਕ ਦੇ ਵਿੱਚ ਖੜੇ ਕਰਕੇ ਬੇਇੱਜ਼ਤੀ ਕਰਨੀ ਚਾਹੀਦੀ ਆ।
ਜੇ ਝੂਠੇ ਵਾਅਦੇ ਕਰਦੇ,
ਦੇਸ਼ ਦੀ ਸੇਵਾ ਕੁਛ ਵੀ ਨਹੀਂ ਕਰਦੇ।
ਝੂਠੇ ਵਾਅਦੇ ਕਰਦੇ ਨੇ, ਝੂਠੇ ਵਾਅਦੇ ਕਰਕੇ ਸਰਕਾਰਾਂ ਬਣੀਆਂ।
ਹਾਂਜੀ, ਝੂਠੇ ਵਾਅਦੇ ਕਰਦੇ ਆ, ਵੋਟਾਂ ਲਈਆਂ ਖਿਸਕ ਗਏ। ਸਾਡੀ ਪਬਲਿਕ ਵੀ ਕੀ ਕਰੇ, ਉਹਨਾਂ ਨੂੰ ਲਾਲਚ ਦਿੰਦੇ ਨੇ ਤਾਂ ਕਿ ਉਹ ਵੋਟਾਂ ਉਹਨਾਂ ਨੂੰ ਪਾਉਣ। ਲੇਕਿਨ ਮੈਂ ਇਸ ਗੱਲ ਦੇ ਬਿਲਕੁਲ ਐਂਟੀ ਹਾਂ, ਕਿਸੇ ਨੂੰ ਵੋਟ ਦੱਸਣ ਦੀ ਲੋੜ ਨਹੀਂ, ਜਿੱਥੇ ਤੁਹਾਡੀ ਆਤਮਾ ਦੀ ਆਵਾਜ਼ ਉੱਥੇ ਵੋਟ ਪਾਓ। ਦੇਸ਼ ਦੇ ਵਿੱਚ ਖੁਸ਼ਹਾਲੀ ਤਦੋਂ ਆਊਗੀ ਜਦ ਅਸੀਂ ਇਮਾਨਦਾਰੀ ਔਰ ਪੰਕਚੁਅਲਿਟੀ ਹੋ ਕਰਾਂਗੇ।